ਗਿਆ ਉੱਥੇ ਤੇਰੇ ਭੈਣ ਭਾਈਆਂ ਨੂੰ ਅੱਜ ਪਿਆਰ ਦੇਣਾ, ਦੇ ਦੇ ਪੈਸੇ ਸਗਨਾਂ ਵਾਲੇ ਤੇਰੇ ਕੋਲ ਹੈਗੇ ਆ।
ਕਿਉਂ ਤੇਰੇ ਕੋਲ ਹੈਗੇ ਆ? ਕਿਉਂ ਇਹ ਤੂੰ ਲੈਣੇ ਆ?
ਉਹ ਆਪਾਂ ਇਕੱਠਾ ਹੀ ਕਰ ਲਵਾਂਗੇ ਹਿਸਾਬ ਕਿਤਾਬ।
ਬਾਹਰ ਸਾਰੇ ਅੱਡ ਅੱਡ ਰੱਖਦੇ ਆਪਣਾ।
ਓ ਯਾਰ ਅੱਡ ਅੱਡ ਕੋਈ ਚੱਕਰ ਨਹੀਂ, ਤੂੰ ਦੇ।
50 50 ਹੁੰਦਾ ਸਾਰਿਆਂ ਦਾ ਬਾਹਰ।
ਓਏ ਅਕਲ ਕਰ ਕੋਈ, ਅਕਲ ਨੂੰ ਹੱਥ ਮਾਰ ਸਦਾਈਆ।
ਜੇ
ਉਹ ਮੈਂ ਕਿਹਾ ਫੇਕ
ਉਹ ਉੱਥੇ ਮੈਂ ਪਿਆਰ ਦੇਣਾ, ਉੱਤੋਂ ਪੈਸੇ ਮੰਗਣ ਡਿਆ ਆ ਵਾਟੀ ਆਪਣੀ ਤੋਂ।
ਯਾਰ ਦੇਣੇ ਵੀ ਇਹਦੇ ਭੈਣ ਭਾਈਆਂ ਨੂੰ ਆ।
ਫੇ ਇਹਦੇ ਭੈਣ ਉਹ ਮੇਰੀ ਹੱਕ ਵਾ, ਤੁਹਾਡਾ ਇਹਦਾ ਵੀ ਨਹੀਂ, ਤੇਰਾ ਵੀ ਨਹੀਂ, ਕਿਸੇ ਦਾ ਵੀ ਨਹੀਂ।
ਜੇ ਕਿਤੇ ਮਾਸੀ ਹੁੰਦੀ ਇੱਥੇ ਨੂੰ
ਮੈਨੂੰ ਦੋਗੇ ਪੈਸੇ? ਯਾਰ ਮੈਨੂੰ ਦੇਣ
ਤੈਨੂੰ ਹੁਣ ਘੜੀ ਘੜੀ ਦੇਈ ਜਾਣਾ।
ਫੇਰ ਕੀ ਹੋਇਆ, ਦੇਈ ਚੱਲੋ ਮੈਨੂੰ, ਦੇਈ ਚੱਲੋ ਪੈਸੇ ਬਸ। ਯਾਰ ਮੇਰੀ ਗੱਲ ਸੁਣ, ਦੇ ਉਹ ਆ ਯਾਰ ਗੂਗਲ ਪੇ 'ਚ ਆ ਹੁਣ, ਜਾਂ ਤਾਂ ਫੇਰ ਆਪਣੇ ਪਪਾ ਨੂੰ ਕਹੀ ਸਕੈਨਰ 'ਚ ਪਵਾ ਲੈਣ ਪਿਆਰ ਹਨਾ, ਸਕੈਨਰ ਹੈ ਨਹੀਂ ਉਹਨਾਂ ਕੋਲ।
ਨੋ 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 ਨੋ। ਨਹੀਂ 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 ਹੈ ਨਹੀਂ।
ਤੇ ਯਾਰ ਹੁਣ ਵੇ ਮੈਂ ਹੁਣ ਦੱਸ ਕੀ ਕਰ ਸਕਦਾ ਨਾ, ਤੁਸੀਂ ਗੂਗਲ ਪੇ ਕਰਾ ਲਿਓ। ਮੈਂ ਕਹਿੰਦਾ ਗੂਗਲ ਪੇ ਕਰਾ ਲੂਗੇ ਪਿਆਰ।
ਕੋਈ ਅਕਲ ਕਰ ਗੋਪੀ, ਕੋਈ ਅਕਲ, ਅਕਲ ਨੂੰ ਹੱਥ ਮਾਰ।
ਉੱਤੇ ਵੀ ਉਹ ਪੈਂਦਾ ਟੈਕਸ।
ਪੈਸੇ ਕਢਾ ਕੇ ਦੇ ਮੈਨੂੰ।
ਆ ਇਹਨਾਂ ਦੀ ਆਪਣੀਆਂ ਦੂਜੀਆਂ ਵਰਕਸ਼ਾਪਾਂ ਟੈਕਸ ਪੈਂਦਾ, ਬਿਜ਼ਨਸ ਮਾਈਂਡ ਆ ਇਹਨਾਂ ਦਾ ਪੂਰਾ।